ਸ਼ੇਖ ਫਤਿਹ ਦਾ ਵੀ ਜ਼ਿਕਰ ਕੀਤਾ, ਪਰ ਅੱਜ ਥੋੜਾ ਚਿਰ ਪਹਿਲਾਂ ਹੀ ਇਹ ਸੁਣਾਇਆ ਗਿਆ ਸੀ ਕਿ ਉਹ ਗੁਰੂ ਸਾਹਿਬ ਦਾ ਚੇਲਾ ਸੀਗਾ, ਜਾਂ ਉੱਥੇ ਕਹਿ ਲਈਏ ਵੀ ਉਹਨਾਂ ਦਾ ਅ, ਪ੍ਰੇਮੀ ਸੀਗਾ।
ਹਾਂਜੀ।
ਕੋਈ ਖੀਰ ਲੈ ਕੇ ਆਇਆ, ਉਹਨੂੰ ਮਿਲੀ ਨਾ, ਉਹ ਰੁੱਸ ਕੇ ਬਹਿ ਗਿਆ। ਮਹਾਰਾਜ ਨੇ ਵਰ ਦਿੱਤਾ, ਤੇਰੀ ਤਾਂ ਖੀਰ ਕੁੱਤੇ ਵੀ ਨਾ ਖਾਣਗੇ। ਜ਼ਿਆਦਾਤਰ ਇਹੀ ਸੁਣਦੇ ਆਏ ਆ। ਤੁ- ਤੁਸੀਂ ਅ, ਸਾਰਾ ਹੀ ਉਹ ਉਹ ਉਲਟਾ ਚੱਕਰ ਜਿਹਾ ਚਲਾ ਦਿੱਤਾ, ਉਹ ਥੋੜਾ ਜਿਹਾ ਕਲੀਅਰ ਕਰੀਏ।
ਵੀਰ ਜੀ, ਕਿਤੇ ਵੀ ਨਹੀਂ ਲਿਖਿਆ।
ਹੂੰ
ਜਿੰਨਾ ਮੈਂ ਮੱਥਾ ਮਾਰਿਆ ਨਾ ਇਹਦੇ ਪ੍ਰਤੀ, ਮੈਂ ਬਹੁਤ ਕੁਝ ਇਹਨੂੰ ਵਾਚਣ ਦਾ ਯਤਨ ਕੀਤਾ ਵੀ ਸ਼ੇਖ ਫੱਤਾ ਹੋਇਆ ਗੁਰੂ ਅਰਜਨ ਸਾਹਿਬ ਦੇ ਵਕਤ ਆ, ਪਰ ਗੁਰੂ ਅਰਜਨ ਦੇਵ ਮਹਾਰਾਜ ਦੇ ਜੇ ਕਿਸੇ ਨੇ ਮਾਲ ਡੰਗਰ ਸਾਂਭਣ ਦੀ ਸੇਵਾ ਸਾਂਭੀ ਆ ਤੇ ਉਹ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੇ ਆਇਆ ਆਪਣੇ ਲਾਲੂ ਘੁੰਮਣ ਦੇ ਲਾਗੇ ਬੀੜ ਬਾਬਾ ਬੁੱਢਾ ਸਾਹਿਬ।
ਹੂੰ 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 ਜੀ, ਬਿਲਕੁਲ ਬਿਲਕੁਲ।
ਜਿੰਨਾ ਦੁੱਧ ਸਮੁੰਦਰ ਜਾਂਦਾ ਸੀਗਾ ਅੰਮ੍ਰਿਤਸਰ ਦੀ ਧਰਤੀ ਤੋਂ, ਇੱਥੋਂ ਮੱਝਾਂ ਗਾਵਾਂ ਚੋ ਕੇ ਜਾਂਦਾ ਸੀਗਾ।
ਹੂੰ ਹਾਂ।
ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਜਿਹੜੇ ਆਪ ਸੇਵਾ ਕਰਦੇ ਰਹੇ।
ਹੂੰ
ਦੂਜਾ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਜ਼ਿੰਦਗੀ 'ਚ ਕੋਈ ਹੈ ਹੀ ਨਹੀਂਗਾ ਜਿੰਨੇ ਗੁਰੂ ਅਰਜਨ ਦੇਵ ਮਹਾਰਾਜ ਦੇ ਏਡੇ ਵੱਡਾ ਹਵੇਲ ਸਾਂਭਿਆ ਹੋਵੇ ਡੰਗਰਾਂ ਦਾ।
ਹੂੰ ਪਰ ਅੱਜ ਸਾਡੇ ਸਿੱਖ ਵੀ ਉੱਥੇ ਜਾਂਦੇ ਖੀਰਾਂ ਲੈ।
ਹਾਂਜੀ ਨਾ ਵੀਰ ਜੀ, ਇਹ ਨਾ ਇਹ ਗੱਲ ਜੋੜੀ ਗਈ ਹੈ ਸਾਡੇ ਨਾਲ।
ਹੂੰ
ਮੇਰੇ ਕੋਲ ਉੱਥੇ ਲਾਇਬ੍ਰੇਰੀ 'ਚ ਵੀਹ ਪ੍ਰਮਾਣ ਪਏ ਮੇਰੇ ਕੋਲ, ਮੈਂ ਤੁਹਾਨੂੰ ਲਿਆਣ ਕੇ ਦਿਖਾ ਦੇਣਾ, ਤੁਸੀਂ ਖੁਦ ਪੜ੍ਹ ਲਿਓ ਆ ਇੰਟਰਵਿਊ ਤੋਂ ਬਾਅਦ ਵੀ ਉਹਦੇ ਵਿੱਚ ਸ਼ੇਖ ਫੱਤਾ ਦੋਸ਼ੀ ਲਿਖਿਆ ਕਿ ਨਹੀਂ ਲਿਖਿਆ।
ਹੂੰ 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 ਹੂੰ
ਹੁਣ ਅਮਰੀਕਾ ਦੇ ਵਿੱਚ ਕਿਹੜੀਆਂ ਕਿਹੜਾ ਸ਼ੇਖ ਫੱਤਾ ਬੈਠਾ?
ਹੂੰ
ਇੱਥੇ ਸਾਡੀਆਂ ਗਾਵਾਂ ਮੱਝਾਂ ਵਾ, ਇਹ ਪੰਜ ਪੰਜ ਛੇ ਛੇ ਕਿਲੋ ਤੋਂ ਵੱਧ ਨੇ।
ਹੂੰ
ਚਲੋ ਕੋਈ ਅਮਰੀਕਨ ਗਾਂ ਸਾਡੇ ਕੋਲ ਇੱਥੇ ਆਰੂ ਚਾਲੀ ਪੰਤਾਲੀ ਕਿਲੋ ਦੁੱਧ ਦੇ ਦਿੰਦੀ।
ਜੀ।
ਅਮਰੀਕਾ ਤੇ ਕੋਈ ਸ਼ੇਖ ਫੱਤਾ ਨੀ ਗਾ, ਕੈਨੇਡਾ ਕੋਈ ਸ਼ੇਖ ਫੱਤਾ ਨੀ ਗਾ।
ਹੂੰ ਹੂੰ
ਉਹਨਾਂ ਦੀਆਂ ਗਾਵਾਂ ਵਰਗੀਆਂ ਸਾਡੇ ਪੰਜਾਬ ਤੇ ਕਿਤੇ ਗਾਂ ਨਹੀਂ। ਜਿੰਨਾ ਚਿਰ ਇਹ ਖੀਰ ਨਾ ਚੜ੍ਹਾ ਲੈਣ ਸ਼ੇਖ ਫੱਤੇ ਦੇ, ਓਨਾ ਚਿਰ ਇਹ ਆਪਣੇ ਧੀਆਂ ਪੁੱਤਾਂ ਨੂੰ ਦੁੱਧ ਨਹੀਂ ਪੀਣ ਦਿੰਦੇ।
ਹਾਂ, ਨਹੀਂ ਦਿੰਦੇ, ਸਹੀ।
ਠੀਕ ਹੈ ਜੀ, ਮੈਂ ਪਤਾ ਨਹੀਂ ਕਦੋਂ ਦਾ ਬੋਲਦਾ ਆਉਣ ਡਿਆ ਵਾ। ਉਹ ਸ਼ੇਖ ਫੱਤਾ ਗੁਰੂ ਅਰਜਨ ਦੇਵ ਮਹਾਰਾਜ ਦਾ ਦੋਖੀ ਆ।
ਹੂੰ ਬਿਲਕੁਲ।
ਤੁਹਾਡੀ ਇੰਟਰਵਿਊ ਚੱਲਣੀ ਆ, ਠੀਕ ਹੈ ਜੀ।
ਹੂੰ
ਜੇ ਕੋਈ ਵਿੱਚ ਕਮੈਂਟ ਕਰੇ ਵੀ ਲਾਲੂ ਘੁੰਮਣ ਝੂਠ ਬੋਲਦਾ, ਉਹਦਾ ਕਮੈਂਟ ਤੁਸੀਂ ਨੰਬਰ ਲੈ ਲਿਓ, ਉਹਦੇ WhatsApp ਤੇ ਮੈਂ ਇਤਿਹਾਸਕ ਹਵਾਲੇ ਪਾ ਦਿਆਂਗਾ ਉਹਨੂੰ ਭਈ ਆ ਤੁਸੀਂ ਖੁਦ ਪੜ੍ਹ ਲਓ।
ਹੂੰ ਹੂੰ ਹੂੰ
ਕਿਉਂ ਤੁਸੀਂ ਆਪਣੇ ਆਪ ਵਿੱਚ ਅਕਲ ਦੇ ਅੰਨੇ ਹੀ ਹੋਏ ਪਏ?
ਹੂੰ
ਇੱਕ ਉਹ ਸ਼ੇਖ ਫੱਤਾ ਜਿਹੜਾ ਗੁਰੂ ਅਰਜਨ ਦੇਵ ਮਹਾਰਾਜ ਨੂੰ ਸ਼ਹੀਦ ਕਰਵਾਉਣ ਦੇ ਵਿੱਚ ਬਹੁਤ ਵੱਡਾ ਕਾਰਨ ਆ ਸਖੀ ਸਰਵਰੀਆਂ ਦੇ ਵਿੱਚੋਂ।
ਹੂੰ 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 ਹੂੰ
ਹਾਂਜੀ, ਸ਼ੇਖ ਫੱਤਾ ਕੌਣ ਆ? ਅੱਜ ਇਹਨੂੰ ਆਪਾਂ ਕਾਜੀ ਕੋਟ ਕਹਿੰਦੇ। ਇੱਥੇ ਕਾਜੀ ਘੇਰਾ ਪਾ ਕੇ ਬੈਠਾ ਗੁਰੂ ਅਰਜਨ ਦੇਵ ਮਹਾਰਾਜ ਨੂੰ, ਜਦੋਂ ਗੁਰੂ ਅਰਜਨ ਸਾਹਿਬ ਜੀ ਤਰਨਤਾਰਨ ਮਹਾਰਾਜ ਜੀ ਤਰਨਤਾਰਨ ਸਾਹਿਬ ਜੀ ਦੀ ਸਤਿਗੁਰੂ ਸੱਚੇ ਪਾਤਸ਼ਾਹ ਉਤਪਤੀ ਕਰਨ ਡਏ ਆ।
ਹੂੰ
ਹਾਂਜੀ, ਕਾਜੀ ਕੋਟ ਵਾਲੇ ਪਾਸੇ ਪਲਾਸੌਰ ਵਾਲਾ ਪਾਸਾ ਘੇਰਿਆ ਵਾ।
ਜੀ ਜੀ ਜੀ।
ਸ਼ੇਖ ਫਤਿਹ ਨੇ ਕਿਹਾ ਚੜ੍ਹਦੇ ਪਾਸੇ ਮੈਂ ਗੁਰੂ ਅਰਜਨ ਦੇਵ ਮਹਾਰਾਜ ਦਾ ਪ੍ਰਚਾਰ ਰੋਕ ਕੇ ਰੱਖੂੰਗਾ, ਇੱਧਰ ਮੈਂ ਹੈਗਾ ਵਾਂ।
ਹੂੰ
ਠੀਕ ਹੈ ਜੀ, ਇਹ ਮੈਂ ਕੋਈ ਜ਼ਬਾਨੀ ਕਲਾਮੀ ਨਹੀਂ ਕਹਿਣ ਡਿਆ, ਮੈਂ ਪੜ੍ਹ ਕੇ ਤੁਹਾਨੂੰ ਕਹਿਣ ਡਿਆ।
ਜੀ।
ਹੋਇਆ ਗੁਰੂ ਅਰਜਨ ਸਾਹਿਬ ਦੇ ਵਕਤ ਆ, ਪਰ ਗੁਰੂ ਅਰਜਨ ਸਾਹਿਬ ਦੇ ਡੰਗਰਾਂ ਦਾ ਵਾਗੀ ਨਹੀਂ ਹੋਇਆ ਵੀ ਉਹਨੂੰ ਇੱਕ ਦਿਨ ਖੀਰ ਨਹੀਂ ਮਿਲੀ ਤੇ ਉਹਨੇ ਕਹਿਤਾ ਮਹਾਰਾਜ ਮੈਨੂੰ ਖੀਰ ਨਹੀਂ ਮਿਲੀ, ਮੈਂ ਤੁਹਾਡੇ ਡੰਗਰ ਨਹੀਂ ਚਾਰਨੇ।
ਹੂੰ ਹੂੰ ਹਾਂ। ਹੂੰ
ਤੇ ਗੁਰੂ ਅਰਜਨ ਸਾਹਿਬ ਨੇ ਕਹਿ ਦਿੱਤਾ ਵੀ ਤੇਰੀ ਖੀਰ ਤੇ ਕੁੱਤੇ ਵੀ ਨਹੀਂ ਖਾਣਗੇ। ਇਹਦੇ ਸਰਾਪ ਆ ਕਿ ਇਹ ਵਾਰਿਆ ਏ ਵੀ ਇਹ ਤੇਰੇ, ਹੁਣ ਆਪਾਂ ਕਿਸੇ ਨੂੰ ਕਹਿ ਦਈਏ ਤੇਰੇ ਘਰ ਦੀਆਂ ਰੋਟੀਆਂ ਤੇ ਕੁੱਤੇ ਵੀ ਨਹੀਂ ਖਾਣਗੇ, ਇਹ ਸਰਾਪ ਆ, ਵਰ ਨਹੀਂ ਗਏ।
ਹਾਂ। ਹੂੰ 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 ਬਿਲਕੁਲ।
ਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਇਹੋ ਜਿਹਾ ਕੋਈ ਕਾਰਨ ਨਹੀਂ ਗਾ ਕੀਤਾ।
ਹੂੰ
ਇਹ ਤਾਂ ਅਸੀਂ ਚੁੱਕ ਚੁਕਾ ਕੇ ਲਿਆਓ, ਮੈਨੂੰ ਕੋਈ ਪੰਥ ਪ੍ਰਮਾਣਿਤ ਗ੍ਰੰਥ ਹੋਵੇ ਉਹਦੇ 'ਚ ਲਿਖਿਆ ਦਿਖਾ ਦਿਓ ਵੀ ਕਿੱਥੇ ਲਿਖਿਆ ਸ਼ੇਖ ਫੱਤਾ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਡਾਂਗਰੀ ਹੋਇਆ ਵਾ ਜਾਂ ਡੰਗਰ ਚਾਰੇ, ਕੋਈ ਵੀ ਨਹੀਂ ਹੋਇਆ।
ਹੂੰ ਹੂੰ
ਖੈਰ, ਇਹ ਵਿਸ਼ਾ ਲੰਮਾ ਨਾ ਹੋ ਜੇ।
ਹੂੰ ਹੂੰ
ਤੇ ਦੂਜੀ ਮੈਂ ਇਹ ਬੇਨਤੀ ਤੁਹਾਨੂੰ ਕਰ ਰਿਹਾ ਸੀ, ਸਤਿਗੁਰੂ ਗੁਰੂ ਅਰਜਨ ਦੇਵ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਲਾਹੌਰ ਬੁਲਾਇਆ ਗਿਆ ਨਾ ਜਦੋਂ, ਉਹ ਸਾਰਾ ਕੁਝ ਚੰਦੂ ਦੀਵਾਨ ਨੇ ਆਪਣੇ ਹੱਥ 'ਚ ਲਿਆ।
ਹਾਂ। ਜੀ ਬਿਲਕੁਲ।
ਮਹਾਰਾਜ ਨੂੰ ਭੁੱਖੇ ਤਿਹਾਏ ਰੱਖਿਆ ਗਿਆ।
ਹੂੰ।
ਜਦੋਂ ਤਾਂ ਵੀ ਗੱਲ ਨਹੀਂ ਬਣੀ, ਫਿਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਉਬਲਦੀ ਦੇਗ ਵਿੱਚ ਪਾਇਆ ਗਿਆ।
ਹੂੰ। ਹੂੰ।
ਉਹਦੇ ਤੋਂ ਬਾਅਦ ਸਤਿਗੁਰੂ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ।
ਹੂੰ।
ਉਹਦੇ ਤੋਂ ਬਾਅਦ ਹੁਣ ਵੇਖੋ, ਆਪਣਾ ਕੋਈ ਅੰਗ ਸੜਿਆ ਹੋਵੇ ਨਾ, ਜਦੋਂ ਆਪਾਂ ਉੱਤੇ ਪਾਣੀ ਪਾਉਂਦੇ ਨਾ, ਕੁਝ ਸਮੇਂ ਵਾਸਤੇ ਤੁਹਾਨੂੰ ਸਕੂਨ ਮਿਲਦਾ, ਪਰ ਉਹਦੇ ਤੋਂ ਬਾਅਦ ਉਹ ਦਰਦ ਵੱਧ ਜਾਂਦੀ ਹੈ।
ਮਿਲਦਾ। ਹੂੰ।
Guru Arjan Dev ਮਹਾਰਾਜ ਨੂੰ ਮੁੜ ਕੇ ਜਦੋਂ ਸਤਿਗੁਰੂ ਦਾ ਸਾਰਾ ਜਿਸਮ ਛਾਲਿਆਂ ਨਾਲ ਭਰ ਗਿਆ, ਦਰਿਆ ਰਾਵੀ ਵਿੱਚ ਮਹਾਰਾਜ ਨੂੰ ਲਿਜਾਇਆ ਗਿਆ ਵੀ ਇਹਨਾਂ ਛਾਲਿਆਂ ਦੇ ਉੱਪਰ ਜਦੋਂ ਪਾਣੀ ਪਊਗਾ ਇਹ ਛਾਲੇ ਫਟਣਗੇ, ਫਟੇ ਹੋਏ ਛਾਲਿਆਂ ਦੇ ਉੱਪਰ ਜਦੋਂ ਪਾਣੀ ਲੱਗੂਗਾ ਤੇ ਸਾੜ ਵਧੂਗਾ।
ਹੂੰ। ਹੂੰ। ਹੂੰ।
ਠੀਕ ਹੈ। ਦੂਜੀ ਬੇਨਤੀ, ਉੱਥੇ ਤਵੀ ਤੇ ਕਿਉਂ ਬਿਠਾਇਆ ਗਿਆ?
ਹੂੰ।
ਮੰਗੋਲੀਆ ਦਾ ਇੱਕ ਕਾਨੂੰਨ ਆ ਯਾਸਾ, ਮੰਗੋਲੀਆ ਕਬੀਲੇ ਦਾ ਯਾਸਾ, ਬੜੇ ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਤਸੀਹੇ ਲਿਖੇ ਆ।
ਯਾਸਾ ਜੀ। ਹੂੰ। ਹੂੰ।
ਉਹਦੇ ਵਿੱਚ ਇਹ ਕਿ ਤਸੀਹਾ ਲਿਖਿਆ ਗਿਆ ਵੀ ਕੋਈ ਮੰਗੋਲੀਆ ਕਬੀਲੇ ਦੇ ਉੱਪਰ ਕੋਈ ਹਮਲਾ ਕਰਦਾ ਵਾ, ਉਹਦਾ ਖੂਨ ਧਰਤੀ ਤੇ ਨਾ ਡੁੱਲਣ ਦਿਓ।
ਹੂੰ।
ਕੀ ਕਰਦੇ ਸੀ, ਇੱਕ ਲੋਹੇ ਦਾ ਤਵਾ ਬਿਲਕੁਲ ਲਾਲ ਕਰ ਲੈਂਦੇ ਸੀਗੇ, ਸਾੜ ਲੈਂਦੇ ਸੀ।
ਹੂੰ।
ਜਿਹੜਾ ਬੰਦਾ ਫੜਿਆ ਜਾਂਦਾ ਸੀਗਾ ਉਹਦੀਆਂ ਬਾਹਾਂ ਪਿੱਛੇ ਨੂੰ ਬੰਨ੍ਹ ਲਈਆਂ ਜਾਂਦੀਆਂ, ਉਹ ਤਵਾ ਲਾਲ ਕਰਕੇ ਤੇ ਉਹਦੀ ਬੰਦੇ ਦੀ ਗਰਦਨ ਕੱਟ ਕੇ ਉਹਦੇ ਧੜ ਦੇ ਉੱਪਰ ਉਹ ਤਵਾ ਚਿਪਕਾ ਦਿੱਤਾ ਜਾਂਦਾ ਵੀ ਇਹਦਾ ਜਿਹੜਾ ਖੂਨ ਆ ਅੱਗ ਨਾਲ ਸੜ ਜਾਵੇ, ਧਰਤੀ ਤੇ ਨਾ ਡੁੱਲੇ।
ਹੂੰ। ਹੂੰ। ਥੱਲੇ ਨਾ ਡੁੱਲੇ।
ਜੇ ਇਹਦਾ ਖੂਨ ਇੱਥੇ ਡੁੱਲੂਗਾ ਤੇ ਇਹਦੇ ਖੂਨ ਦੇ ਜਿਹੜੇ ਜਰਾਸੀਮ ਆ ਉਹਦੇ ਵਿੱਚੋਂ ਇਹਦੇ ਵਰਗੇ ਕਈ ਅਨੇਕਾਂ ਪੈਦਾ ਹੋਣਗੇ, ਮੰਗੋਲੀਆ ਕਬੀਲੇ ਨੂੰ ਦੁੱਖ ਦੇਣਗੇ।
ਹੂੰ। ਓਹੋ ਹੋ।
ਉਹਨਾਂ ਨੇ ਯਾਸਾ ਮੁਤਾਬਕ ਆਖਿਆ ਵੀ ਇੱਥੇ ਗੁਰੂ ਅਰਜਨ ਦੇਵ ਮਹਾਰਾਜ ਦਾ ਖੂਨ ਨਹੀਂ ਡੁੱਲਣਾ ਚਾਹੀਦਾ।
ਵਾਹ।
ਜਿਵੇਂ ਇੱਕ ਵਿਦਵਾਨ ਦਾ ਬੜਾ ਪਿਆਰਾ ਕਥਨ, ਉਹ ਕਹਿੰਦਾ ਬਿਰਥਾ ਖੂਨ ਸ਼ਹੀਦਾਂ ਦਾ ਨਹੀਂ ਜਾਂਦਾ, ਜਿੱਥੇ ਡੁੱਲਦਾ ਜੁਗ ਪਲਟਾ ਦੇਵੇ।
ਨਹੀਂ ਜਾਂਦਾ। ਹੂੰ।
ਇਹ ਖੂਨ ਬਾਰੂਦ ਦੀ ਚਿਣਗ ਬਣ ਕੇ ਹਿਰਦੇ ਜਜ਼ਬਿਆਂ ਦੇ ਭਾਂਬੜ ਲਾ ਦੇਵੇ।
ਹੂੰ।
ਇਹ ਚੜ੍ਹੇ ਤੂਫਾਨਾਂ ਨੂੰ ਸ਼ਾਂਤ ਕਰਦਾ, ਕਿਧਰੇ ਇਹ ਭੁਚਾਲ ਲਿਆ ਦੇਵੇ।
ਹੂੰ।
ਇਹ ਖੂਨ ਮਨੁੱਖਤਾ ਲਈ ਟੀਕਾ, ਮੁਰਦਾ ਕੌਮਾਂ ਵਿੱਚ ਜ਼ਿੰਦਗੀ ਪਾ ਦੇਵੇ।
ਹੂੰ ਬਿਲਕੁਲ।
ਉਹਨਾਂ ਨੇ ਆਖਿਆ ਗੁਰੂ ਅਰਜਨ ਦੇਵ ਮਹਾਰਾਜ ਦਾ ਖੂਨ ਨਹੀਂ ਡੁੱਲਣਾ ਚਾਹੀਦਾ।
ਹੂੰ।
ਉੱਥੇ ਦੂਜਾ ਹਵਾਲਾ ਇਹ ਵੀ ਮਿਲਦਾ ਵੀ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਰਾਵੀ ਵਿੱਚ ਵੜੇ ਆ, ਕਹਿੰਦੇ ਵੀ ਕਿਸੇ ਨੇ ਮਤਲਬ ਪੱਥਰ ਵੀ ਮਹਾਰਾਜ ਦੇ ਮਾਰਿਆ ਜਿਹੜਾ ਭਰਵੱਟੇ ਤੇ ਵੱਜਾ, ਉਹ ਖੂਨ ਵੀ ਦਰਿਆ ਰਾਵੀ ਵਿੱਚ ਡੁੱਲਿਆ।
ਹਾਂ। ਹੂੰ।
ਕਹਿੰਦਾ ਜਿਹੜਾ ਉੱਥੋਂ ਕਈਆਂ ਬੰਦਿਆਂ ਨੇ ਇਹ ਗੱਲ ਕਹਿ ਦਿੱਤੀ ਵੀ ਇਹ ਜਿਹੜਾ ਖੂਨ ਆ ਹੁਣ ਇਸ ਕਾਇਨਾਤ 'ਚ ਪਰਲੋ ਲਿਆਣ ਕੇ ਰੱਖ ਦੇਵੇਗਾ।
ਹੂੰ।
ਫਿਰ ਉਹ ਖੂਨ ਨੇ ਪਰਲੋ ਲਿਆਂਦੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਰੂਪ ਵਿੱਚ, ਜਿਹੜੀਆਂ ਆਪਾਂ ਕਹਿੰਦੇ ਚਾਰ ਜੰਗਾਂ ਲੜੀਆਂ, ਚਾਰ ਨਹੀਂ ਲੜੀਆਂ।
ਬਿਲਕੁਲ। ਹੂੰ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਪੰਜ ਯੁੱਧ ਆਪ ਲੜੇ ਆ, ਛੇਵਾਂ ਯੁੱਧ ਆਪਣੇ ਪੁੱਤਰ ਬਾਬੇ ਗੁਰਦਿੱਤੇ ਨੂੰ ਲੜਾਇਆ ਵਾ ਤੇ ਪਾਸੇ ਖਲੋ ਕੇ ਮਹਾਰਾਜ ਨੇ ਉਦੋਂ ਯੁੱਧ ਵੇਖਿਆ, ਜਿਹਨੂੰ ਆਪਾਂ ਛੇ ਯੁੱਧ ਕਹਿ ਦਿੰਦੇ।
ਹੂੰ। ਵੇਖਿਆ। ਹੂੰ।
ਮਹਾਰਾਜ ਨੇ ਪਰਲੋ ਲਿਆਣ ਦਿੱਤੀ।